ਚਲੋ ਜੀ।
ਕਾਕੂ ਹੀਰੇ ਬਾਈ, ਕਈ ਮੈਂ ਪਰਿਵਾਰ ਦੇਖੇ ਆ, ਇੱਕ ਦਾ ਮੂੰਹ ਇੱਧਰ, ਇੱਕ ਦਾ ਇੱਧਰ ਤੇ ਇੱਕ ਦਾ ਇੱਧਰ।
ਹੂੰ ਹੂੰ ਹਾਂ,
ਤੇ ਤੀਰਥ ਬੰਗੀ ਵਾਲਾ ਆਪਣਾ ਯਾਰ ਦੋਸਤ ਹੈ ਪੱਕਾ, ਉਹਨੇ ਉਸ ਵਿਸ਼ੇ ਤੇ ਗੀਤ ਲਿਖਿਆ।
ਠੀਕ ਆ, ਠੀਕ ਆ ਬਾਈ। ਹਾਂਜੀ,
ਉਹ ਗੀਤ ਕੀ ਲਿਖਿਆ ਬਈ, ਮੈਂ ਤੁਹਾਨੂੰ ਚਾਰ ਲਾਈਨਾਂ ਸੁਣਾਉਣਾ।
ਜ਼ਰੂਰ ਬਾਈ, ਜ਼ਰੂਰ।
ਹੋ ਜਿੱਥੇ ਮਿਲ ਕੇ ਸਦਾ ਨੇ ਲੋਕ ਰਹਿੰਦੇ, ਉੱਥੇ ਛਾਣ ਦੇ ਨਾਲ ਸਰਦਾਰੀਆਂ ਨੇ, ਖੁਸ਼ੀਆਂ ਨਾਲ ਉਹਨਾਂ ਦੇ ਬਸਣ ਖੇੜੇ, ਤੇ ਜਿੱਥੇ ਰੱਬ ਦੀਆਂ ਰਹਿਮਤਾਂ ਸਾਰੀਆਂ ਨੇ।
ਹੂੰ, ਕਿਆ ਬਾਤ ਹੈ।
ਰੱਬ ਦੀ ਰਹਿਮਤ ਸਭ ਦੀ ਸਹਿਮਤ, ਘਰ ਵਿੱਚ ਖੁਸ਼ੀਆਂ ਨੇ, ਘਰ ਨੂੰ ਨੰਗ ਬਣਾਤਾ ਜੇਕਰ ਕਰਦੇ ਮੁਖੀਆਂ ਨੇ।
ਹੂੰ
ਹਰ ਥਾਂ ਚਰਚਾ ਹੁੰਦੀ ਉਹਦੇ ਗਲਤ ਵਿਚਾਰਾਂ ਦੀ, ਗਲਤ ਵਿਚਾਰਾਂ ਦੀ। ਸਭ ਤੋਂ ਚੰਗੀ ਜ਼ਿੰਦਗੀ ਹੁੰਦੀ ਖੁਸ਼ ਪਰਿਵਾਰਾਂ ਦੀ, ਸਭ ਤੋਂ ਚੰਗੀ ਜ਼ਿੰਦਗੀ ਹੁੰਦੀ ਖੁਸ਼ ਪਰਿਵਾਰਾਂ ਦੀ। ਸਹੀ ਗੱਲ ਹੈ ਨਾ ਬਾਈ? ਖੁਸ਼ ਪਰਿਵਾਰ ਹੈ, ਜਿਹੜੇ ਖੁਸ਼ ਪਰਿਵਾਰ ਹੈ ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਹੁੰਦੀ ਹੈ।
ਬਾਈ ਬਹੁਤ ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਬਾਈ, ਮੈਂ ਇੱਕ ਗੱਲ ਪੁੱਛਦਾ, ਮਤਲਬ ਤੁਸੀਂ ਕਿੰਨੇ ਭੈਣ ਭਰਾ ਹੋ?
ਅਸੀਂ ਤਿੰਨ ਆ ਬਾਈ, ਦੋ ਦੋ ਦੋ।
ਤਿੰਨ, ਠੀਕ ਆ। ਜੇ ਆਪਾਂ ਗੱਲ ਕਰੀਏ ਬਈ ਹਨਾ, ਮਤਲਬ ਵੀ ਮੇਰੇ ਹਿਸਾਬ ਨਾਲ ਵੀ ਸਾਰਿਆਂ ਦੀ ਇਹ ਸੋਚ ਇੱਕ ਹੋਊਗਾ ਵੀ ਇਹ ਬਣਨੋਂ ਬਈ ਕਿਉਂ ਹਟ ਜਾਂਦੀ ਹੈ ਆਪਸ ਵਿੱਚ ਭਰਾਵਾਂ ਦੀ, ਲਾ ਲਓ ਆਪਾਂ ਦੇਖਦੇ ਹਾਂ ਵੀ ਕਿਉਂ ਬਣਨੋਂ ਹਟ ਜਾਂਦੀ ਹੈ ਆਪਸ ਵਿੱਚ, ਵੀ ਤੂੰ ਤੂੰ ਮੈਂ ਮੈਂ, ਕਿ ਵੀ ਲੋਕ ਹੀ ਲੜਾਈ ਜਾਂਦੇ ਰਹਿੰਦੇ ਆ?
ਹਾਂ ਹੂੰ ਇਹ ਬਾਈ ਕੁਛ ਤਾਂ ਲੋਕ ਉਂਗਲਾਂ ਲਾਈ ਜਾਂਦੇ ਆ ਤੇ ਭਰਾਵਾ ਕੁਛ ਉਂਗਲਾਂ ਲੱਗਣ ਵਾਲੇ ਮਗਰ ਹੈ।
ਹੂੰ, ਠੀਕ ਆ।
ਇਹ ਮੈਨੂੰ ਪੂਰਾ ਕਰ ਦਿੰਦੇ। ਤੈਨੂੰ ਮੈਂ ਭਰਾਵਾਂ ਦੀ ਗੱਲ ਵੀ ਸੁਣਾਉਣਾ।
ਅੱਛਾ, ਆਉਣ ਦਿਓ।
ਹਾਂ, ਘਰ ਦੇ ਵਿੱਚ ਕੋਈ ਮੰਗਣ ਆ ਗਿਆ ਨਹੀਂ ਉਹ ਟੋਕੀ ਦਾ, ਘਰ ਦੇ ਵਿੱਚ ਕੋਈ ਮੰਗਣ ਆ ਗਿਆ ਨਹੀਂ ਉਹ ਟੋਕੀ ਦਾ।
ਹੂੰ
ਤੀਰਥ ਬੰਦੀ ਬੰਗੀ ਸਭ ਦੇ ਅੱਗੇ ਮਸਲਾ ਰੋਟੀ ਦਾ, ਤੀਰਥ ਬੰਗੀ ਸਭ ਦੇ ਅੱਗੇ ਮਸਲਾ ਰੋਟੀ ਦਾ। ਹੋ ਮੱਥੇ ਦਾ ਮਾਨ ਵਧਾਉਂਦੀ ਬੋਲੀ ਮਿੱਠਤ ਪਿਆਰਾਂ ਦੀ, ਜਿਵੇਂ ਤੁਹਾਡੀ ਹੈ ਹਨਾ, ਮਿੱਠਤ ਪਿਆਰਾਂ ਦੀ।
ਹੂੰ
ਸਭ ਤੋਂ ਚੰਗੀ ਜ਼ਿੰਦਗੀ ਹੁੰਦੀ ਖੁਸ਼ ਪਰਿਵਾਰਾਂ ਦੀ, ਸਭ ਤੋਂ ਚੰਗੀ ਜ਼ਿੰਦਗੀ ਹੁੰਦੀ ਖੁਸ਼ ਪਰਿਵਾਰਾਂ ਦੀ। ਅੱਛਾ ਜੀ, ਹੁਣ ਕਰਦੇ ਆ ਭਰਾਵਾਂ ਦੀ ਗੱਲ।
ਹਾਂ
ਇਹ ਬਾਈ ਜੀ ਗੱਲ ਇਹ ਹੈ ਕਿ ਹੌਲੀ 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 ਪੈਂਦਾ ਪੈਂਦਾ ਫਰਕ ਪੈ ਜਾਂਦਾ ਹਨਾ, ਇੱਕ ਕੰਮ ਵੱਧ ਘੱਟ ਕਰਦਾ ਐਂ ਕਰਦਾ ਹਨਾ।
ਹੂੰ ਹਾਂ, ਪੈਂਦਾ ਪੈਂਦਾ, ਹਾਂ ਬਿਲਕੁਲ। ਹੂੰ
ਤੇ ਉਹ ਤੇ ਵੀ ਬਾਈ ਨੇ ਮਤਲਬ ਵੀ ਚਾਰ ਲਾਈਨਾਂ ਲਿਖੀਆਂ ਸੀਗੀਆਂ, ਉਹ ਵੀ ਮੈਂ ਤੁਹਾਨੂੰ ਸਰੋਤਿਆਂ ਨੂੰ ਰੂਬਰੂ ਕਰ ਦਿੰਦਾ।
ਹੂੰ ਹੂੰ
ਉਹ ਸੀਗਾ ਯਾਰ ਕਿਹੜਾ ਤੈਨੂੰ ਤੂੰ ਨਾ ਗੱਲ ਸੁਣਾ, ਮੈਂ ਤਾਂ ਉਹ ਕਰਦਾ ਯਾਦ ਕਰਦਾ।
ਅੱਛਾ, ਮੈਂ ਤੁਹਾਨੂੰ ਇਹ ਗੱਲ ਸੁਣਾਉਣਾ ਵੀ ਮੈਂ ਨਾ ਮਤਲਬ ਇੱਕ ਫਿਲਮੀ ਐਕਟਰ ਆਪਣੇ ਤੇ ਬਹੁਤ ਵੱਡੇ, ਮਤਲਬ ਬਹੁਤ ਸਾਰੀਆਂ ਫਿਲਮਾਂ ਹਿੱਟ ਹੋਈਆਂ ਨੇ, ਕਿਉਂਕਿ ਮੈਂ ਵੀ ਬਈ ਬਹੁਤ ਵੱਡਾ ਫੈਨ ਆ।
ਹਾਂ ਅੱਛਾ, ਹੂੰ
ਜਿਵੇਂ ਆਪਾਂ ਤੁਹਾਨੂੰ ਦੱਸਦੇ ਜਿਵੇਂ ਮਤਲਬ ਜੋਗਰਾਜ ਜੀ ਹਨਾ, ਤੇ ਬਹੁਤ ਵੱਡੇ ਮਤਲਬ ਆਪਣੇ ਪੰਜਾਬ ਦੇ ਫਿਲਮੀ ਐਕਟਰ ਆ ਹਨਾ, ਵੀ ਬਹੁਤ ਸਾਰੀਆਂ ਫਿਲਮਾਂ ਆਈਆਂ ਉਹਨਾਂ ਦੀਆਂ ਹਨਾ।
ਓਕੇ ਓਕੇ, ਹਾਂ ਹਾਂਜੀ, ਹਾਂ
ਤੇ ਉਹਨਾਂ ਦੀ ਗੱਲ ਮੈਨੂੰ ਇੱਕ ਵਧੀਆ ਲੱਗੀ ਵੀ ਮੰਨ ਲਓ ਉਹਨਾਂ ਨੇ ਕਿਸੇ ਇੰਟਰਵਿਊ ਦੇ ਵਿੱਚ ਕਿਹਾ ਸੀ, ਕਹਿੰਦਾ ਵੀ ਘਰ ਦੇ ਵਿੱਚ ਕਹਿੰਦਾ ਵੀ ਕਲੇਸ਼ ਕਿਉਂ ਪੈਂਦਾ? ਕਹਿੰਦਾ ਜਦੋਂ ਕੋਈ ਬਾਹਰਲਾ ਬੰਦਾ ਜਾਂ ਕੋਈ ਆਪਣਾ ਰਿਸ਼ਤੇਦਾਰ ਕਹਿੰਦਾ ਘਰੇ ਆਵੇ, ਕਹਿੰਦਾ ਕਹਿੰਦਾ ਵੀ ਇੱਕ ਅਲੱਗ ਕਮਰਾ ਬਣਿਆ ਹੋਵੇ, ਕੇਰਾਂ ਬਸ ਸਤਿ ਸ੍ਰੀ ਅਕਾਲ ਬੁਲਾ ਕੇ, ਠੀਕ ਆ, ਤੇ ਘਰ ਦਾ ਇੱਕ ਮੈਂਬਰ ਹੀ ਕਹਿੰਦਾ ਕੋਲੇ ਬੈਠੇ ਮੰਨ ਕੇ ਚਲੋ।
ਹੂੰ
ਜਿਵੇਂ ਆਪਾਂ ਹੁਣ ਦੇਖਦੇ ਆ, ਉਹਨਾਂ ਨੇ ਕਿਹਾ ਸੀ, ਕਹਿੰਦਾ ਵੀ ਜਦੋਂ ਕੋਈ ਪਿੰਡ ਦਾ ਬੰਦਾ ਜਮਾ ਸਾਰੀ ਫੈਮਿਲੀ ਚ ਆ ਕੇ ਬਹਿੰਦਾ, ਉਦੋਂ ਕਹਿੰਦਾ ਫਰਕ ਪੈਂਦਾ।
ਹਾਂ,
ਇੱਕ ਰਿਸ਼ਤੇਦਾਰ ਨੂੰ ਕਹਿੰਦਾ ਵੀ ਇੰਨਾ ਕੁ ਮੂੰਹ ਨਾ ਲਾਓ ਵੀ ਰਿਸ਼ਤੇਦਾਰ ਜਮਾ ਆਪਣੇ ਮੰਨ ਲਓ ਵੀ ਅੰਦਰ ਬਹਿ ਕੇ ਉਹਦੀਆਂ ਇੱਧਰ ਕਰਤੀਆਂ, ਉਹਦੇ ਇੱਧਰ ਕਰਤੀਆਂ, ਵੀ ਇੰਨਾ ਟਾਈਮ ਹੀ ਨਾ ਦਿਓ, ਬਸ ਚਾਹ ਪੀਓ ਤੇ ਬੁਲਾ ਕੇ ਮਾੜੀ ਮੋਟੀ ਗੱਲਬਾਤ ਕਰਕੇ ਅਗਲੇ ਨੂੰ ਕਹਿੰਦੇ ਭਾਈ ਤੂੰ ਆਪਦੇ ਘਰੇ, ਆਪਾਂ ਆਪਦੇ ਘਰੇ।
ਗੱਲ ਸਹੀ ਹੈ ਬਾਈ, ਟਾਈਮ ਹੀ ਨਾ ਦਿਓ। ਇਹ ਨਾ ਗੱਲ ਬਾਈ ਕਾਕੂ ਬਾਈ ਜੀ, ਗੱਲ ਤਾਂ ਇਹ ਨਾ ਬਿਲਕੁਲ ਵਜਨ ਵਾਲੀ ਹੈ, ਪਰ ਹੁਣ ਕੀ ਹੋ ਗਿਆ ਨਾ, ਇਹ ਗੱਲ ਉਦੋਂ ਫੋਨ ਤੋਂ ਪਹਿਲਾਂ ਬਾਹਲੀ ਵਜਨਦਾਰ ਸੀਗੀ, ਹੁਣ ਇਹ ਘਟ ਗਈ।
ਕਿਉਂਕਿ ਮੈਨੂੰ ਗੱਲ ਉਹਨੀ ਬਹੁਤ ਵਧੀਆ ਲੱਗੀ। ਹੂੰ ਹੂੰ ਹੂੰ
ਕਿਉਂ ਘਟ ਗਈ? ਹੁਣ ਬਾਈ ਨੰਬਰ ਲੈ ਲੈਂਦਾ ਫੋਨ ਯਾਰ ਹਰੇਕ ਬੰਦਾ ਹਨਾ, ਫੋਨ ਨੰਬਰ ਤੇ ਕਹਿ ਦਿੰਦਾ ਯਾਰ ਉਹ ਆਏ ਆ, ਉਹ ਤੁਹਾਡੀ ਕੁੜੀ ਨੂੰ ਆਏ ਬੋਲੀ ਜਾਂਦਾ ਸੀ, ਉਹ ਆਏ ਬੋਲੀ ਜਾਂਦਾ ਸੀ।
ਹੂੰ ਹੂੰ
ਇਸ ਇਹ ਗੱਲਾਂ ਹੋ ਗਈਆਂ ਬਈ। ਹੁਣ ਇਹ ਫੋਨ ਨੰਬਰਾਂ ਨੇ ਬਾਈ ਦੁਨੀਆ ਨਾ ਉਹ ਕਰਤੀ, ਜਦਲ ਮਦਲ ਕਰਤੀ।
ਬਿਲਕੁਲ।
ਹਾਂ
ਇੱਕ ਹੋਰ ਆ ਬਾਈ, ਜਦੋਂ ਆਪਾਂ ਕਿਤੇ ਵੀ ਰਿਸ਼ਤੇਦਾਰੀ 'ਚ ਜਾਂਦੇ ਹਾਂ ਹਨਾ, ਤੇ ਪਹਿਲਾਂ ਜੇ ਆਪਾਂ ਰਿਸ਼ਤੇਦਾਰੀ 'ਚ ਜਾਂਦੇ ਸੀਗੇ ਹਨਾ, ਆਪਣੇ ਮੰਨ ਲਓ ਵੀ ਜਾਂ ਆਪਾਂ ਭੂਆ ਕੋਲੇ ਜਾਂਦੇ ਸੀ ਜਾਂ ਭੂਆ ਵਰਗੀਆਂ ਆਪਣੇ ਕੋਲੇ ਆਉਂਦੇ ਆ, ਕੋਈ ਮਾਮੇ ਦਾ ਮੁੰਡਾ ਹਨਾ, ਆਪਾਂ ਮੰਨ ਲਓ ਸਾਰੇ ਆਦ ਜਿਵੇਂ ਗੱਲਾਂ ਬਾਤਾਂ ਸੁਣਾਉਂਦੇ, ਜੇ ਕੋਈ ਉਮਰ 'ਚ ਛੋਟਾ ਹੁੰਦਾ, ਜਿਵੇਂ ਮੈਂ ਉੱਥੋਂ ਕਿੰਨਾ ਛੋਟਾ ਹਨਾ, ਤਾਂ ਤੁਸੀਂ ਮੈਨੂੰ ਕਹੋਗੇ ਯਾਰ ਵੀ ਆਇਆ ਤੈਨੂੰ ਬਾਤ ਬਾਤ ਸੁਣਾਉਣਾ, ਕੋਈ ਪੁਰਾਣਾ ਕੋਈ ਕਿੱਸਾ ਸੁਣਾਉਣਾ, ਕਿਉਂਕਿ ਬਾਤ ਸੁਣਾਉਂਦੇ ਸੁਣਾਉਂਦੀ ਮੰਨ ਲਓ ਸੌ ਜਾਂਦੇ ਜਵਾਕ।
ਹੂੰ ਓਕੇ ਓਕੇ ਹਾਂ ਹੂੰ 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 ਹਾਂ ਹਾਂ ਸੌਂ ਜਾਂਦੇ ਸੀ।
ਅੱਜ ਦੇ ਟਾਈਮ 'ਚ ਹੁਣ ਤੁਸੀਂ ਵੀ ਰਿਸ਼ਤੇਦਾਰੀ 'ਚ ਜਾਂਦੇ ਹੋ, ਤੁਸੀਂ ਸ਼ਾਇਦ ਵੀ ਮਤਲਬ ਗੱਲਬਾਤ ਕਰਦੇ ਕਿਉਂਕਿ ਤੁਸੀਂ ਪੁਰਾਣੇ ਬੰਦੇ ਆ ਗਏ ਹਨਾ, ਤੇ ਜਿਹੜੇ ਨਵੇਂ ਆ ਗਏ ਉਹ ਤਾਂ ਮੈਨੂੰ ਐਂ ਲੱਗਦਾ ਕੇਰਾਂ ਸਤਿ ਸ੍ਰੀ ਅਕਾਲ ਬੁਲਾ ਕੇ ਭੂਆ ਨੂੰ ਮਿਲ ਕੇ ਜਾਂ ਆਦੇ ਫੁੱਫੜ ਨੂੰ ਮਿਲ ਕੇ ਬਸ ਬਾਈ ਮੋਬਾਈਲਾਂ ਚੱਕ ਲੈਂਦੇ, ਉੱਤੋਂ ਦੀ ਜੇ ਗਰਮੀ ਦਾ ਮਹੀਨਾ ਲੈ ਕੇ ਖੇਸ ਆਰਾਮ ਨਾਲ ਮੋਬਾਈਲਾਂ ਦੇਖੀ ਜਾਂਦੇ ਆ, ਤੜਕੇ ਬਸ ਚਾਹ ਵੇਲੇ ਮਾੜਾ ਮੋਟਾ ਬੋਲਦੇ ਆ ਭੂਆ ਮੈਂ ਚਾਹ ਪੀਣੀ ਆ ਜਾਂ ਐਂ ਹਨਾ।
ਹੂੰ ਹੂੰ ਹੂੰ
ਤੇ ਬਾਕੀ ਅੱਜ ਕੱਲ੍ਹ ਚਾਹ ਵੀ ਨਹੀਂ ਪੀਂਦੇ, ਪਤਾ ਨਹੀਂ ਕੀ ਗੱਲ ਆ।
ਬਾਈ ਮੋਬਾਈਲਾਂ ਨੇ ਜੜ ਕੱਢਤੀ। ਇਹ ਜਿਹੜਾ ਜਿਹੜਾ ਤਾਂ ਸਹੀ ਇਸਤੇਮਾਲ ਕਰਦਾ ਉਹ ਤਾਂ ਸਹੀ ਹੈ, ਤੇ ਜਿਹੜਾ ਗਲਤ ਕਰਦਾ ਤੇ ਬਈ ਉਹ ਗਲਤੀ ਹੈ।
ਬਿਲਕੁਲ। ਹੂੰ ਉਹ ਗਲਤੀ ਹੈ, ਬਿਲਕੁਲ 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 ਸਹੀ ਹੈ ਬਾਈ, ਬਿਲਕੁਲ ਬਿਲਕੁਲ।
ਹਾਂ ਹੂੰ ਇਹ ਭਰਾਵਾਂ 'ਚ ਫਰਕ ਬਾਈ ਉੱਥੋਂ ਹੀ ਪੈਂਦਾ ਆ ਕੇ, ਠੀਕ ਹੈ।
ਹੂੰ ਹੂੰ
ਤੇ ਬਾਕੀ ਬਾਈ ਤੁਹਾਨੂੰ ਪਤਾ ਹੀ ਹੈ ਜਿਹੜੀਆਂ ਦੋ ਹਜ਼ਾਰ ਤੋਂ ਉੱਪਰ ਉੱਪਰ ਆਪਾਂ, ਸੌਰੀ ਬਾਈ ਗੁੱਸਾ ਨਾ ਕੋਈ ਕਰੇ ਹਨਾ, ਤੇ ਫਰਕ ਬਾਈ ਪੈ ਗਿਆ ਹਨਾ, ਆਪ ਹੀ ਸਮਝ ਲੈਣਗੇ ਬਾਈ।
ਹਾਂ ਬਿਲਕੁਲ। ਹਾਂ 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 ਬਿਲਕੁਲ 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 ਬਿਲਕੁਲ।
ਗੱਲ ਭਰਾਵਾਂ ਦੀ ਚੱਲੀ ਸੀ ਬਾਈ ਹਨਾ, ਭਰਾਵਾਂ ਤੇ ਬਾਈ ਬਾਈ ਨੇ ਵੀ ਲਿਖੀਆਂ ਸੀ ਚਾਰ ਲਾਈਨਾਂ ਬਾਈ।
ਹੂੰ ਹੂੰ
ਉਹਨੇ ਕੀ ਲਿਖਿਆ ਹੈ? ਹੋ ਮਤਲਬ ਦੀ ਇਹ ਦੁਨੀਆ ਯਾਰੋ, ਮਤਲਬ ਦੀ ਇਹ ਦੁਨੀਆ ਯਾਰੋ, ਹੱਸਦਾ ਨਹੀਂ ਕੋਈ ਚਾਵਾਂ ਨਾਲ, ਕੌਣ ਕਿਸੇ ਨੂੰ ਆਪਣਾ ਸਮਝੇ, ਰਿਹਾ ਨਾ ਮੋਹ ਪਰਾਵਾਂ ਨਾਲ, ਮਤਲਬ ਦੀ ਇਹ ਦੁਨੀਆ ਯਾਰੋ।
ਹੂੰ ਹੂੰ
ਹੋ ਕੰਡਾ ਵੱਜਿਆ ਨਹੀਂ ਸੀ ਜਰਦਾ, ਕੀ ਪੁੱਤਰ ਕੀ ਧੀ ਦਾ। ਬਜ਼ੁਰਗ ਦੀ ਗੱਲ ਹੈ ਬਾਈ।
ਹੂੰ
ਹੋ ਕੰਡਾ ਵੱਜਿਆ ਨਹੀਂ ਸੀ ਜਰਦਾ, ਕੀ ਪੁੱਤਰ ਕੀ ਧੀ ਦਾ, ਘਰ ਦਾ ਹੁਣ ਤੂੰ ਦੁਸ਼ਮਣ ਬਣ ਗਿਆ, ਉਹੀ ਟੱਬਰ ਜੀ ਦਾ। ਜਦੋਂ ਤੱਕ ਕਮਾਉਂਦਾ ਸੀ ਬਾਈ ਉਦੋਂ ਚੰਗਾ ਸੀ ਹਨਾ, ਤੇ ਜਦੋਂ ਮੰਜੇ 'ਚ ਬਹਿ ਗਿਆ ਤੇ ਉਦੋਂ ਉਹੀ ਭੈੜਾ ਲੱਗਣ ਲੱਗ ਗਿਆ।
ਹੂੰ ਉਹੀ ਭੈੜਾ ਲੱਗਣ ਲੱਗ ਗਿਆ।
ਘਰ ਦਾ ਹੁਣ ਤੂੰ ਦੁਸ਼ਮਣ ਬਣ ਗਿਆ, ਉਹੀ ਟੱਬਰ ਜੀ ਦਾ।
ਯਾਰ ਮੈਂ ਇੱਧਰ ਕਿੱਧਰ ਗਿਆ ਗੀਤ ਕੱਟ ਬਾਈ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਆਪਾਂ ਹੀ ਚੱਲਣ ਦੇ, ਆਪਾਂ ਕੱਟਦੇ ਨਹੀਂ ਹੈਗੇ, ਐਂ ਚੱਲੂਗਾ, ਐਂ ਚੱਲੂਗਾ, ਕੱਟਦੇ ਨਹੀਂ ਆਪਾਂ।
ਠੀਕ ਹੈ।
ਅੱਛਾ।
ਹਾਂ, ਹਰ ਕੋਈ ਆਖੇ ਰਹੇ ਭੌਂਕਦਾ, ਹਰ ਕੋਈ ਆਖੇ ਰਹੇ ਭੌਂਕਦਾ, ਕੰਮ ਗਿਣਾਉਂਦਾ ਬਾਹਾਂ ਨਾਲ, ਕੌਣ ਕਿਸੇ ਨੂੰ ਆਪਣਾ ਸਮਝੇ, ਰਿਹਾ ਨਾ ਮੋਹ ਪਰਾਵਾਂ ਨਾਲ, ਮਤਲਬ ਦੀ ਇਹ ਦੁਨੀਆ ਯਾਰੋ।
ਹੂੰ,
ਫਿਰ ਕੀ ਕਹਿੰਦਾ? ਉਹ ਛੱਡ ਕਲਪਨਾ ਮਨ ਸਮਝਾਈਏ, ਕਿਹਨੂੰ ਦੁੱਖ ਸੁਣਾਈਏ। ਹੋ ਛੱਡ ਕਲਪਨਾ ਮਨ ਸਮਝਾ ਲੈ, ਕਿਹਨੂੰ ਦੁੱਖ ਸੁਣਾਈਏ। ਹੋ ਵਿੱਚ ਬੁਢਾਪੇ ਤੀਰਥ ਬੰਗੀ, ਚੁੱਪ ਕਰ ਟਾਈਮ ਟਪਾਈਏ। ਹੋ ਵਿੱਚ ਬੁਢਾਪੇ ਤੀਰਥ ਬੰਗੀ, ਚੁੱਪ ਕਰ ਟਾਈਮ ਟਪਾਈਏ। ਹੋ ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ, ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ, ਸਾਂਝ ਹੁੰਦੀ ਐ ਸਾਹਾਂ ਨਾਲ, ਉਹ ਕੌਣ ਕਿਸੇ ਨੂੰ ਆਪਣਾ ਸਮਝੇ, ਰਿਹਾ ਨਾ ਮੋਹ ਪਰਾਵਾਂ ਨਾਲ, ਮਤਲਬ ਦੀ ਐ ਦੁਨੀਆ ਯਾਰੋ। ਬਾਈ ਦੁਨੀਆ ਮਤਲਬ ਦੀ ਰਹਿ ਗਈ, ਜੇ ਤਾਂ ਤੇਰੇ ਕੋਲੇ ਕੋਈ ਚਾਰ ਸਿੱਲੜ ਹੈਗੇ ਤਾਂ ਠੀਕ ਹੈ, ਜੇ ਬਾਈ ਕੁਛ ਹੈ ਨਹੀਂ ਤਾਂ ਦੁਨੀਆ ਮਤਲਬ ਦੀ ਅੱਜ ਕੱਲ੍ਹ।
ਕਿਆ ਬਾਤ। ਹੂੰ, ਹਾਂ ਫੇਰ ਤਾਂ ਹੂੰ ਬਿਲਕੁਲ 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 ਸਹੀ ਗੱਲ ਆ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਇਹ ਗੱਲਬਾਤ ਹੈ ਬਾਈ, ਅੱਜ ਕੱਲ੍ਹ ਕੋਈ ਕਿਸੇ ਦਾ ਨਹੀਂ ਬਾਈ। ਜੇ ਤੂੰ ਕਹੀ ਜਾਏਗਾ ਸਾਡਾ ਲਾਣਾ, ਸਾਡਾ ਫਲਾਨਾ, ਸਾਡਾ ਢਿਮਕਾ, ਬੰਦਾ ਕੌਣ ਹੈ?
ਹੂੰ,
ਜਿਹੜਾ ਆਪਣੇ ਨੇੜਤਾ ਬੰਦਾ, ਜਿਹੜਾ ਆਪਣੀ ਮੌਕੇ ਤੇ ਮਦਦ ਕਰਦਾ ਹੈ, ਮੌਕੇ ਤੇ ਫੋਨ ਕਰੇ ਤੋਂ ਆਉਂਦਾ ਹੈ।
ਬਿਲਕੁਲ, ਮੌਕੇ ਤੇ ਮਦਦ ਕਰਦੇ ਹਾਂ। ਬਿਲਕੁਲ, ਮਤਲਬ ਰਿਸ਼ਤੇਦਾਰਾਂ ਨਾਲ ਮਤਲਬ ਗੁਆਂਢੀ ਵੱਧ ਸਪੋਰਟ ਕਰਦੇ ਆ।
ਹੈਂ ਬਾਈ ਜੀ, ਤੇਰੀ ਮੱਝ ਸੂੰਦੀ ਹੈ ਰਾਤ ਨੂੰ, ਤੇਰੇ ਲਾਣੇ ਦਾ ਘਰ ਭਾਵੇਂ ਦਾ ਇੱਥੋਂ ਦਸ ਕਿੱਲੇ ਦੂਰ ਹੈ, ਜਦੋਂ ਨੂੰ ਚੱਲ ਕੇ ਉਦੋਂ ਤਾਂ ਬਾਈ ਗਵਾਂਢੀ ਨਾਲ ਹੀ ਕੰਮ ਆ ਜਾਊਗਾ।
ਹੂੰ, ਹਾਂ, ਬਿਲਕੁਲ ਬਿਲਕੁਲ ਬਈ ਆਉਂਦਾ।
ਤੇ ਆਪਣਾ ਕੌਣ ਹੋਇਆ? ਗਵਾਂਢੀ ਹੋਇਆ।
ਬਿਲਕੁਲ ਬਿਲਕੁਲ, ਸਭ ਤੋਂ ਬਿਲਕੁਲ।
ਹਾਂ, ਜਿਹੜਾ ਗਵਾਂਢੀ ਹੁੰਦਾ ਨਾ ਬਾਈ, ਬਹੁਤ ਵਧੀਆ ਬਾਈ, ਬਣਾ ਕੇ ਰੱਖਿਆ ਕਰੋ ਗਵਾਂਢੀ ਨਾਲ ਤੇ ਵਿਗਾੜਿਆ ਨਾ ਕਰੋ ਵੀਰ ਬਣ ਕੇ, ਪਿਆਰ ਬਣਾਈ ਰੱਖਿਆ ਕਰੋ ਵੀਰ ਬਣ ਕੇ।
ਹੂੰ, ਬਿਲਕੁਲ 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 ਬਿਲਕੁਲ।
ਹਾਂ, ਆਪਦਾ ਜਦੋਂ ਚੱਲ ਕੇ ਆਊਗਾ ਉਦੋਂ ਤਾਂ ਬਾਹਲਾ ਕੁਛ ਹੋ ਜਾਊਗਾ ਬਾਈ।
ਹਾਂ, ਤੇ ਬਾਈ ਮਿੱਤਰੋ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜੇ ਵੀਡੀਓ ਸਾਡੀ ਵਧੀਆ ਲੱਗੀ, ਕਿਉਂਕਿ ਅਸੀਂ ਤਾਂ ਮੰਨ ਲਓ ਵੀ ਜਿੰਨਾ ਕੁ ਸਾਡੇ ਮਨ ਦੇ ਵਿੱਚ ਸੀਗਾ ਉਨੇ ਗੱਲਾਂ ਬਾਤਾਂ ਤੁਹਾਨੂੰ ਸੁਣਾਈਆਂ, ਤੇ ਉਮੀਦ ਕਰਦੇ ਹਾਂ ਵੀ ਤੁਹਾਨੂੰ ਵਧੀਆ ਲੱਗੂਗਾ ਨਾ ਬਾਈ।
ਹਾਂ, ਬਹੁਤ ਵਧੀਆ ਲੱਗੂ ਬਾਈ ਯਾਰ, ਪੂਰਾ ਵਧੀਆ ਲੱਗੂ ਰੰਗਾ ਰੰਗ ਪ੍ਰੋਗਰਾਮ।
ਹਾਂ, ਵਧੀਆ ਲੱਗੂ, ਵਧੀਆ ਲੱਗੂ। ਤੇ ਅਸੀਂ ਤਾਂ ਨਜ਼ਾਰੇ ਲੈਣੇ ਆ ਬਾਈ ਜ਼ਿੰਦਗੀ ਦੇ, ਤੇ ਕਰਿਆ ਕਰੋ ਵੱਧ ਤੋਂ ਵੱਧ ਸਪੋਰਟ, ਠੀਕ ਹੈ ਜੀ।
ਹਾਂ, ਨਜ਼ਾਰੇ ਲੈਣੇ ਬਾਈ ਜ਼ਿੰਦਗੀ ਦੇ। ਹਾਂ।